ਇੰਨੀ ਕੁਆਂਟੀਟੀ 'ਚ ਬਲਾਸਟ ਹੋਇਆ ਕਿ ਮਤਲਬ ਤੀਹ ਤੀਹ ਫੁੱਟ ਤੱਕ ਸ਼ੀਸ਼ੇ ਟੁੱਟ ਗਏ। ਤੇ ਜੇ ਇੰਨਾ ਵੱਡਾ ਬਲਾਸਟ, ਆਮ ਬੱਚੇ ਨੂੰ ਇੰਨਾ ਸਮਾਨ ਦੇਣ ਦਾ ਮਤਲਬ ਹੀ ਨਹੀਂ ਜੇ ਕੋਈ ਵੇਚ ਵੀ ਰਿਹਾ ਨਹੀਂ।
ਬੀਤੀ ਰਾਤ ਡੇਰਾ ਬਾਬਾ ਨਾਨਕ ਦੇ ਪਿੰਡ ਧਰਮਾਬਾਦ ਵਿਖੇ ਗੰਧਕ ਤੇ ਪੋਟਾਸ਼ ਨੂੰ ਕੁੱਟਦਿਆਂ ਹੋਇਆਂ ਬਲਾਸਟ ਕਾਰਨ ਦੋ ਔਰਤਾਂ ਸਮੇਤ ਸੱਤ ਵਿਅਕਤੀਆਂ ਦੇ ਗੰਭੀਰ ਜ਼ਖਮੀ ਹੋਣ ਦੀ ਖਬਰ ਮਿਲੀ ਹੈ। ਜ਼ਖਮੀਆਂ ਵਿੱਚ ਦੋ ਸਕੇ ਭਰਾ, ਇੱਕ ਧੀ ਜਵਾਈ ਵੀ ਦੱਸੇ ਜਾ ਰਹੇ ਹਨ। ਗੰਭੀਰ ਜ਼ਖਮੀ ਹੋਏ ਵਿਅਕਤੀਆਂ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਜਿਸ ਨਾਲ ਨਜ਼ਦੀਕੀ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ। ਇਸ ਘਟਨਾ ਨੂੰ ਲੈ ਕੇ ਡੇਰਾ ਬਾਬਾ ਨਾਨਕ ਦੇ ਇਲਾਕੇ ਅੰਦਰ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਇਸ ਘਟਨਾ ਦੀ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਗੰਧਕ ਪੋਟਾਸ਼ ਵੇਚਣ ਵਾਲੇ ਲੋਕਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਭਾਜੀ, ਇਹਦੇ ਮੁੰਡੇ ਰਸਤਬਾਜੀ ਚਲਾਉਣ ਡੇ, ਇਹ ਨਾ ਕਿਤੇ ਉਹ ਪਟਾਸ ਲਿਆ ਕੇ ਤੇ ਉਹਨਾਂ ਚਲਾਈ ਇਹਦੇ ਵਿੱਚ ਆ ਜਿਹੜੀ ਮੁੰਡੇ ਚਲਾਉਂਦੇ ਆ।
ਹੂੰ ਹੂੰ ਅੱਛਾ।
ਕੀ ਹੋਈ ਸਾਨੂੰ ਇਹ ਹੁਣ ਭਾਣੇ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਹਨੂੰ ਕੀ ਕੁੱਟਣ ਡੇ ਸੀ ਜਾਂ ਕੀ ਕਰਨ ਲੱਗੇ ਤੇ ਬਲਾਸਟ ਹੋਇਆ ਵਾ।
ਹੂੰ
ਇਹ ਉਹਦੇ ਨਾਲ ਬੜੇ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।
ਕਿੰਨੇ ਦੀ ਨੁਕਸਾਨ ਹੋਇਆ, ਕਿੰਨੇ ਦਾ?
ਤੇ ਜੀ ਹੈਗੇ ਤੇ ਭਾਜੀ ਪੰਜ ਦੇ ਮੁੰਡੇ ਨੇ ਤੇ ਦੋ ਲੇਡੀਜ਼ ਨੇ ਜਿਹੜੀਆਂ ਉਹਨਾਂ ਨੂੰ ਸੱਦਣ ਆਈਆਂ ਸੀ ਵੀ ਆਓ ਅੰਦਰ ਪ੍ਰਸ਼ਾਦਾ ਪਾਣੀ ਪੱਕਾ ਤੇ ਤੁਸੀਂ ਆ ਲਓ, ਆਉਂਦੀਆਂ ਸੀ ਉਹ ਸੱਦਣ। ਤੇ ਉਹ ਜਦੋਂ ਉਹ ਕਿਤੇ ਆਈਆਂ ਤੇ ਉਹ ਵੀ ਲਪੇਟ ਚ ਆ ਗਈਆਂ।
ਸਾਹਮਣੇ ਘਰ ਵਾਲੇ?
ਹਾਂ, ਇਹਨਾਂ ਦੇ ਜੋ ਇਹਦੇ ਜਵਾਈ ਤੇ ਇੱਕ ਇਹਦਾ ਬੇਟਾ ਸੀ, ਦੋ ਇਹਦੇ ਨੇ।
ਅੱਛਾ ਅੱਛਾ।
ਹਾਂਜੀ, ਮੇਰੇ ਹਾਂਜੀ, ਮੇਰੇ ਭਤੀਏ ਆ।
ਦੋ ਪਰਿਵਾਰਾਂ ਦੇ?
ਇੱਥੇ ਪਿਆ ਸੀ ਕੋਈ, ਇੱਥੇ ਇਸ ਤਰ੍ਹਾਂ ਖਿਲਰਿਆ ਪੁਲਰਿਆ ਤੇ ਹਨੇਰਾ ਬਹੁਤ ਸੀ, ਹਨੇਰਾ ਬੜਾ ਸੀ ਤੇ ਇਹਨਾਂ ਮਾਰੀਆਂ ਚੀਕਾਂ ਚੂਕਾਂ ਤੇ ਕੋਈ ਲਾਗੋਂ ਗੁਆਂਢੀ ਆਏ ਉਸੇ ਵੇਲੇ ਭੱਜੇ ਤੇ ਫੜ ਕੇ ਇੱਕ ਗੱਡੀ ਪ੍ਰਾਹੁਣੇ ਦੀ ਸੀ, ਉਹ ਆਪਾਂ ਕੱਢੀ ਉਹਨੇ ਮੁੰਡੇ ਨੇ ਤੇ ਇੱਕ ਆਪਾਂ ਮੁੰਡੇ ਡਰੇ ਲੈ ਤੇ ਪਾ ਕੇ ਲੈ ਗਏ।
ਖੁੱਲ੍ਹਾ ਖੁੱਲ੍ਹਾ ਗਿਆ। ਹੂੰ ਹਾਂਜੀ।
ਮੈਂ ਬਾਅਦ ਚ ਗਿਆ ਨਾ ਵੀਰਾਂ ਨੂੰ ਲੈ ਕੇ ਨਾਲ।
ਕੀਤੀ ਆ ਵੀ ਇੰਨੀ ਮਾਤਰਾ 'ਚ ਨਿਆਣਿਆਂ ਨੂੰ ਨਹੀਂ ਦੇਣੀ ਚਾਹੀਦੀ।
ਹਾਂਜੀ।
ਹਾਂਜੀ, ਇਹ ਹਾਦਸਾ ਇਹ ਕਾਰਨ ਬਣਿਆ ਜੀ।
ਕਿੰਨੇ ਜੀ ਜ਼ਖਮੀ ਹੋਏ ਇਹਦੇ?
ਹਾਂਜੀ ਸਰ, ਸਾਰੇ ਪਿੰਡ 'ਚ ਹੀ ਆਵਾਜ਼ ਤੇ ਬਹੁਤ ਜ਼ਿਆਦਾ ਗਈ, ਪਰ ਲੋਕਾਂ ਨੇ ਇੰਨਾ ਨਾ ਮਤਲਬ ਸੀਰੀਅਸ ਨਹੀਂ ਲਿਆ ਕਿ ਮਤਲਬ ਪਟਾਕੇ ਚੱਲ ਰਹੇ ਆ, ਸ਼ਾਇਦ ਹੋ ਸਕਦਾ ਕਿਸੇ ਨੇ।
ਇਹਦੇ ਵਿੱਚ ਸੱਤ ਜੀ ਜ਼ਖਮੀ ਜੇ, ਦੋ ਲੇਡੀਜ਼ ਤੇ ਪੰਜ ਜੈਂਟਸ, ਤੇ ਉਹਦੇ ਵਿੱਚ ਤਿੰਨ ਮੁੰਡੇ ਆ, ਇਹ ਮਤਲਬ ਵੀਹਾਂ ਕੁ ਸਾਲਾਂ ਦੀ, ਅਠਾਰਾਂ ਸਾਲਾਂ ਦੀ ਕਿਸੇ ਦੀ ਉਮਰ ਆ, ਕਿਸੇ ਦੀ ਸਤਾਰਾਂ ਸਾਲ ਉਮਰ ਆ।
ਪਰ ਆ ਜਿਹੜੇ ਲਾਗੇ ਲਾਗੇ ਬੈਕਾਂ ਨੇ, ਉਹਨਾਂ ਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੋ ਗਿਆ ਵੀ ਇੰਨੀ ਜ਼ਬਰਦਸਤ ਆਵਾਜ਼ ਕਿੱਥੋਂ ਹੋ ਸਕਦੀ।
ਤੇ ਬਹੁਤ ਕੰਡੀਸ਼ਨ ਬਹੁਤ ਮਾੜੀ ਉਹਨਾਂ ਦੀ।
ਪਰ ਪਰਿਵਾਰ ਵੱਲੋਂ ਥੋੜ੍ਹਾ ਰੌਲਾ ਰਾਲਾ ਪਾਇਆ ਗਿਆ ਰਾਤ ਤੇ ਉਹ ਜਿਹੜੇ ਲਾਗੇ ਲਾਗੇ ਵਾਲੇ ਘਰ ਆ, ਉਹ ਆਏ ਸੀ, ਉਹਨਾਂ ਨੇ ਆ ਕੇ ਫਿਰ ਪਰਿਵਾਰ ਦੀ ਸੰਭਾਲ।
ਵੈਂਟੀਲੇਟਰ ਤੇ ਦੋ ਤਿੰਨ ਜਣੇ, ਕੋਈ ਨੂੰ ਜਵਾਬ ਮਿਲ ਗਿਆ, ਕੋਈ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਇੱਕ ਅੱਧੇ ਦੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਪਰਿਵਾਰ ਦਾ ਜੀ।
ਬਸ ਨਾਲ ਸ਼ਾਮ ਨੂੰ
ਹਾਂ, ਨਾ ਸਹਿਣ ਯੋਗ ਹੈ ਜੀ, ਬਹੁਤ ਮਤਲਬ ਇੱਕ ਪੀੜ੍ਹੀ ਖਤਮ ਹੋਣ ਵਾਲੀ ਗੱਲ ਹੈ ਜੀ।
ਉਹ ਸਰ ਅੰਮ੍ਰਿਤਸਰ।
ਗੁਰਨਾਮ ਸਿੰਘ ਤੇ ਸਤਨਾਮ ਸਿੰਘ ਦੋਵੇਂ ਤੇ ਭਰਾ ਨੇ, ਇਕੱਠੇ ਰਹਿੰਦੇ ਆ ਤੇ ਡੇਰੇ ਤੇ ਪਿੰਡ ਤੋਂ ਬਾਹਰ ਬਾਹਰ ਰਹਿੰਦੇ ਆ।
ਹਾਂਜੀ।
ਇਹਨਾਂ ਦੇ ਬੱਚੇ ਕਿਤੇ ਰਾਤ ਤੇ ਦੀਵਾਲੀ ਹੋਣ ਕਰਕੇ ਪਟਾਕੇ ਚਲਾ ਰਹੇ ਸੀਗੇ। ਇਹਨਾਂ ਨੇ ਸਰ ਆਪਣੇ ਕੋਲੋਂ ਹੀ ਕੋਈ ਆਪਣਾ ਤੇ ਪੋਟਾਸ਼ ਵਗੈਰਾ ਤੇ ਲਿਆ ਕੇ ਤੇ ਖਰੀਦ ਕੇ ਉਹਦਾ ਤੇ ਪਟਾਕੇ ਤਿਆਰ ਕਰ ਰਹੇ ਸੀਗੇ।
ਹਾਂਜੀ।
ਜਿਸ ਸੰਬੰਧੀ ਬਲਾਸਟ ਹੋਇਆ ਵਾ, ਉਹਦੇ ਵਿੱਚ ਪੰਜ ਜੈਂਟਸ ਆ ਤੇ ਦੋ ਤੇ ਲੇਡੀਜ਼ ਨੇ ਤੇ ਤੇ ਜ਼ਖਮੀ ਹੋ ਗਏ ਸੱਤ ਜਣੇ।
ਅੱਛਾ ਜੀ। ਸੱਤ ਜਣੇ ਹੋ ਗਏ। ਹਾਂਜੀ।
ਅੱਗੋਂ ਹੁਣ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਸਰ ਐਫ ਐਸ ਐਲ ਦੀ ਟੀਮ ਲਾਈ ਆ।
ਹਾਂਜੀ।
ਪਹਿਲਾਂ ਤਾਂ ਜਿਹੜਾ ਤੇ ਬਲਾਸਟ ਹੋਇਆ ਜੀ, ਉਸ ਬਲਾਸਟ ਬਾਰੇ ਤੇ ਪਤਾ ਕਰਾਵਾਂਗੇ ਕਿ ਕਿਸ ਚੀਜ਼ ਦਾ ਸੀਗਾ ਉਹ।
ਹਾਂਜੀ। ਹਾਂਜੀ।
ਹਾਂਜੀ, ਉਸ ਤੋਂ ਬਾਅਦ ਸਰ ਜਿਹੜੇ ਆਪਣਾ ਅਹ, ਤੇ ਜ਼ਖਮੀ ਨੇ ਉਹਨਾਂ ਨੂੰ ਹਸਪੀਟਲ ਤੇ ਭੇਜਿਆ ਗਿਆ ਵਾ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾਉਣਾ ਸਾਡੀ ਇੱਕ ਪ੍ਰਾਇਓਰਟੀ।
ਹਾਂਜੀ। ਹਾਂਜੀ।
ਦੂਸਰਾ ਉਹਦਾ ਬੇਟਾ ਉਹਦਾ, ਉਹ ਵੀ ਦੂਜਾ ਛੋਟਾ ਬ੍ਰਦਰ ਉਹਦਾ ਉਹਦਾ ਮਨਪ੍ਰੀਤ ਸਿੰਘ ਜੀ।
ਨਾਂ ਕੀ ਉਹਦਾ? ਉਹਨਾਂ ਸਤਨਾਮ ਸਿੰਘ।
ਹਾਂਜੀ, ਸਤਨਾਮ।
ਲਵਪ੍ਰੀਤ ਦੀ ਉਮਰ ਕਿੰਨੀ ਕੁ ਆ?
ਵੀਹ ਸਾਲ
ਤੇ ਮਨਪ੍ਰੀਤ ਦੀ?
ਕੋਈ ਅਠਾਰਾਂ ਕੁ ਹੋਣੀ।
ਅਠਾਰਾਂ ਹੋਣੀ, ਅਠਾਰਾਂ ਅਠਾਰਾਂ।
ਹੋਰ ਦੋ।
ਇੱਕ ਇਹ- ਇੱਕ ਇਹਨਾਂ ਦਾ ਬੇਟਾ ਜੇ ਮੇਰੇ ਨਾਲ ਹੀ ਰਹਿੰਦੇ,
ਕੀ ਨਾਂ ਇਹਦਾ?
ਗੁਰਨਾਮ ਸਿੰਘ ਤੋਂ।
ਗੁਰਨਾਮ ਸਿੰਘ।
ਇੱਕ ਮਿੰਟ।
ਅੱਛਾ ਸਭ ਚਲਾਉਣ ਡਏ ਉੱਥੇ, ਪਟਾਕੇ ਉੱਥੇ ਚਲਾਉਣ ਡਏ।
ਹੈਂ? ਇਕੱਲੇ ਪਟਾਕਿਆਂ ਨਾਲ ਨਹੀਂ ਹੋ ਸਕਦਾ, ਇਹ ਕੋਈ ਚੀਜ਼ ਹੋਊਗੀ ਕੋਈ। ਉਹ ਦੂਸਰੇ ਤੋਂ ਜਿਵੇਂ ਤੇ ਪੰਪ ਜੇ ਵਾਲੇ ਹੁੰਦੇ ਆ।
ਪਤਾ ਨਹੀਂ ਸਰ, ਪਟਾਸ ਸੁਣਿਆ ਹੈ ਕਿ ਪਟਾਸ ਲਿਆਂਦੀ ਹੈ, ਹੁਣ ਪਤਾ ਨਹੀਂ ਕਾਹਨਾ ਚਲਾਉਣ ਡਏ ਸੀ।
ਵੇਚ ਰਿਹਾ ਵਾ ਉਹ ਤੇ ਇੰਨੀ ਕੁਆਂਟੀਟੀ 'ਚ ਬਲਾਸਟ ਹੋਇਆ ਕਿ ਮਤਲਬ ਤੀਹ ਤੀਹ ਫੁੱਟ ਤੱਕ ਸ਼ੀਸ਼ੇ ਟੁੱਟ ਗਏ। ਤੇ ਜੇ ਇੰਨਾ ਵੱਡਾ ਬਲਾਸਟ ਆਮ ਬੱਚੇ ਨੂੰ ਇੰਨਾ ਸਮਾਨ ਦੇਣ ਦਾ ਮਤਲਬ ਹੀ ਨਹੀਂ ਜੇ ਕੋਈ ਵੇਚ ਵੀ ਰਿਹਾ ਤੇ ਨਹੀਂ ਵੇਚ।
ਇੱਕ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਤੁਸੀਂ?
ਪਰ ਇਹ ਬੱਚਿਆਂ ਦੇ ਹੱਥਾਂ 'ਚ ਹੀ ਬਲਾਸਟ ਹੁੰਦਾ ਜਾਂ
ਜਿਹੜੇ ਮੈਂ ਚਾਈਨਾ ਡੋਰ ਦੀ ਗੱਲ ਕੀਤੀ ਤਾਂ ਪਟਾਖ
ਮੈਂ ਇੱਕ ਮਿੰਟ ਪੁੱਛ ਕੇ ਦੱਸਦਾ। ਉਹਨੇ।
ਅੰਮ੍ਰਿਤਸਰ।
ਹੁਣ ਉਹਦੇ ਪਰਨੇ ਤੇ ਕੁੱਤੀਆਂ ਕੁੱਤੀਆਂ ਵੀ ਤੇ।